ਕਿਤਾਬਾ ਉਦਾਂ ਨਹੀਂ ਹੈਗਾ ਕਿਤਾਬਾ ਉਹ ਚੈਲੰਜ ਅਕਸੈਪਟ ਕੀਤਾ ਕਿ ਤੁਸੀਂ ਦਿਹਾੜੀਆਂ ਕਦੋਂਗੇ ਤੁਸੀਂ ਭੁੱਖੇ ਮਰੋਗੇ ਤੁਸੀਂ ਮੇਰੇ ਪੈਰਾਂ ਤੇ ਡਿੱਗੋਗੇ ਤੇ ਪ੍ਰਮਾਤਮਾ ਨੇ ਆਪਣਾ ਪਿਓ ਮੰਨਿਆ ਉਹਨੇ ਆਪਣੀ ਮਾਂ ਮੰਨਿਆ ਤੇ ਉਸ ਪਿਓ ਦੇ ਮੂੰਹ ਤੇ ਵੀ ਬਹੁਤ ਵੱਡੀ ਥੱਪੜ ਆ ਚਪੇੜ ਆ ਕਿ ਜਿਹੜਾ ਇਸ ਵੇਲੇ ਜਿੰਨਾਂ ਨੂੰ ਇਸ ਵੇਲੇ ਬਹੁਤ ਜਰੂਰਤ ਸੀਗੇ ਤੇ ਇਹਨਾਂ ਨੇ ਛੱਡ ਗਿਆ ਪਿਤਾ ਹੁੰਦਾ ਨਾ ਕਦੀ ਬੱਚਿਆਂ ਨੂੰ ਠਕਾਣੇ ਨਹੀਂ ਦਿੰਦਾ। ਅਕਲ ਬੱਚਿਆਂ ਨੂੰ ਕੀ ਆਪਣੀ ਕਾਰਵ ਲਈ ਨਹੀਂ ਠਕਾਉਂਦਾ। ਹੁੰਦਾ ਸਿਆਣਾ ਨਹੀਂ ਆਪੋ। ਬਹੁਤ ਸੋਣਾ ਪ੍ਰਾਲਾ ਜੀ ਜਿਸਾਂ ਬੇਟੀ ਨੇ ਇੱਕ ਪਿਤਾ ਦਾ ਉਹ ਚੈਲੰਜ ਜਿਹੜਾ ਐਕਸੈਪਟ ਕੀਤਾ ਕਿ ਤੁਸੀਂ ਦਿਹਾੜੀਆਂ ਕਦੋਗੇ, ਤੁਸੀਂ ਭੁੱਖੇ ਮਰੋਗੇ, ਤੁਸੀਂ ਮੇਰੇ ਪਿਆਰਾਂ ਤੇ ਡੱਗੋਗੇ। ਔਰ ਬੇਟੀ ਨੇ ਕੋ ਚੈਲੰਜ ਐਕਸੈਪਟ ਕਰਕੇ ਤੇ ਇੱਕ ਸਟਾਲ ਖੋਲਿਆ ਚਾਹ ਦਾ। ਤੇ ਬੇਟੀ ਦਾ ਸੁਪਨਾ ਵਾ ਕਿ ਮੈਂ ਇਸਟਾਲ ਨੂੰ ਇੱਕ ਬ੍ਰਾਂਡ ਬਣਾਵਾਂ ਔਰ ਮੈਂ ਕਿਸੇ ਕੈਫੇ ਹੋ ਸਕ ਤੱਕ ਪਹੁੰਚਾਂ। ਔਰ ਉਹਨਾਂ ਬੱਚਿਆਂ ਵਾਸਤੇ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜੇ ਬੱਚੇ ਕਹਿੰਦੇ ਕਿ ਇੱਥੇ ਕੁਝ ਹੈ ਨਹੀਂਗਾ ਇੱਥੇ ਨੌਕਰੀਆਂ ਨਹੀਂ ਹੈਗੀਆਂ ਇੱਥੇ ਬਿਜ਼ਨਸ ਨਹੀਂ ਹੈਗਾ ਇਹ ਇੱਕ ਉਹਨਾਂ ਦੇ ਮੂੰਹ ਤੇ ਬਹੁਤ ਵੱਡਾ ਇੱਕ ਮਿਸਾਲ ਪੈਦਾ ਕੀਤੀ ਆ ਕਿ ਅਸੀਂ ਕੋਈ ਵੀ ਕੰਮ ਇੱਥੇ ਕੋਲ ਕੇ ਤੇ ਆਪਣੇ ਆਪ ਨੂੰ ਸਫਲ ਕਰ ਸਕਦੇ ਆ ਤੇ ਉਸ ਪਿਓ ਦੇ ਮੂੰਹ ਤੇ ਵੀ ਬਹੁਤ ਵੱਡੀ ਥੱਪੜ ਆ ਚਪੇੜ ਆ ਕਿ ਜਿਹੜਾ ਇਸ ਵੇਲੇ ਜਿਨ੍ਹਾਂ ਨੂੰ ਇਸ ਵੇਲੇ ਬਹੁਤ ਜ਼ਰੂਰਤ ਸੀਗੇ ਤੇ ਇਹਨਾਂ ਨੇ ਛੱਡ ਗਿਆ ਇਹ ਬੇਟੀ ਕਹਿੰਦੀ ਸੀ ਕਿ ਮੈਨੂੰ ਕਹਿੰਦੇ ਸੀ ਚਾਹ ਵਾਲੇ ਚਾਹ ਵਾਲੇ ਲੇਕਿਨ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੀਟੀ ਦਾ ਇੱਕ ਇਹੋ ਜਿਹਾ ਕੈਫੇ ਹਾਊਸ ਹੋਏਗਾ ਜਿਹਦੇ ਉੱਤੇ ਲੋਕੀ ਕਹਣਗੇ ਕਿ ਬੇਟਾ ਤੁਸੀਂ ਜਿੱਥੋਂ ਕੰਮ ਸਿੱਖਿਆ ਸਾਡਾ ਬੱਚਾ ਇੱਥੇ ਰੱਖ ਲਓ ਸਾਡੇ ਬੱਚਿਆਂ ਨੂੰ ਥੋੜਾ ਕੰਮ ਸਿਖਾ ਦਿਓ ਮੈਂ ਕਹਿੰਦਾ ਉਹ ਟਾਈਮ ਦੂਰ ਨਹੀਂ ਹੈਗਾ ਤੇ ਇਹ ਜਿਹੜੇ ਲੋਕ ਆ ਇਹਨਾਂ ਤਾਨੇ ਮਾਰਦੇ ਸੀ ਮਿਹਣੇ ਮਾਰਦੇ ਸੀਗੇ ਉਹ ਇਹਨਾਂ ਕੋ ਆ ਕੇ ਕੰਮ ਪੁੱਛਣਗੇ ਵੀ ਤੁਹਾਡਾ ਬਿਜ਼ਨਸ ਕਿਦਾਂ ਸਫਲ ਹੋਇਆ ਕੀ ਦੱਸਿਆ ਪਿਤਾ ਜੀ ਨੇ ਕਿਉਂ ਘਟਿਆ ਨਾ ਇਹਨਾਂ ਦੇ ਪਿਤਾ ਜੀ ਪਹਿਲਾਂ ਜਿਹੜੇ ਨਸ਼ਾ ਕਰਦੇ ਸੀਗੇ ਔਰ ਇਹਨਾਂ ਦੇ ਘਰ ਦੇ ਵਿੱਚ ਜਿਹੜੇ ਮਾਰਕੁਟਾਈ ਕਰਦੇ ਸੀ ਬੱਚਿਆਂ ਨੂੰ ਘਰ ਦੇਆਂ ਨੂੰ ਔਰ ਬਹੁਤ ਤਸ਼ੱਦਦ ਹੀ ਕਰਦੇ ਸੀਗੇ ਤੇ ਜਦੋਂ ਇਹਨਾਂ ਨੇ ਛੱਡ ਕੇ ਚਲੇ ਗਏ ਤੇ ਇਹ ਅੱਜ ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ ਤੇ ਅੱਜ ਜਿਸਾਨਾਂ ਨੇ ਇਹ ਸਟਾਰਟ ਕੀਤਾ ਚਾਹ ਦਾ ਕੰਮ ਤੇ ਇਹਦੇ ਨਾਲ ਇਹ ਆ ਵੀ ਜੇ ਚਾਹ ਦਾ ਕੰਮ ਸਟਾਰਟ ਕੀਤਾ ਕੋਈ ਵੀ ਲੋਕ ਕਹਿੰਦੇ ਕਿ ਚਾਹ ਦਾ ਕੰਮ ਬੁਰਾ ਹੁੰਦਾ ਜਾਂ ਚਾਹ ਵਾਲੇ ਆ ਜਾਂ ਇਹਨੂੰ ਤਾਨੇ ਮਾਰਦੇ ਨੇ ਲੇਕਿਨ ਇਹ ਚਾਹ ਦੇ ਕੰਮ ਤੋਂ ਕੋਈ ਵੀ ਸਫਲ ਆਦਮੀ ਆ ਉਹਦੇ ਪਿੱਛੇ ਉਹਦੀ ਹਕੀਕਤ ਦੇਖੋ ਉਹਦਾ ਕੰਮ ਹਮੇਸ਼ਾ ਜੀਦਾ ਤੋਂ ਕੋਈ ਵੀ ਗਿਣਤੀ ਜੜੀ ਜਾਂਦਾ ਉਹ ਜੀਦਾ ਤੋਂ ਸਟਾਰਟ ਹੁੰਦੀ ਹੈ ਇਹ 흘ਲੇ ਦਾ ਪਰ ਤੋਂ ਕੰਮ ਜੀ ਸਟਾਰਟ ਕੀਤਾ ਜਾਵੇ ਉੱਪਰਲੇ ਲੈਵਲ ਤੱਕ ਪਹੁੰਚ ਜਾ ਪਹੁੰਚ ਜਾ ਉਹਨੂੰ ਚਾਹ ਚਾਹਣ ਲੱਗਦੇ ਨੇ ਤੁਸੀਂ ਆਉਣ ਵਾਲੇ ਟਾਈਮ ਦੇਖਿਓ ਇਹਦਾ ਕੰਮ ਕਿੱਥੇ ਪਹੁੰਚਦਾ ਸੁਨਿਆ ਜੀ ਇਹ ਜਿਹੜੇ ਬੱਚੇ ਅੱਜਕੱਲ ਖਾਸ ਕਰਕੇ ਜਿਹੜੇ ਕਹਿੰਦੇ ਕਿ ਅਸੀਂ ਕੁਝ ਕਰ ਨਹੀਂ ਸਕਦੇ ਸਾਡੇ ਕੋਲ ਹੋਣਾ ਕੁਝ ਨਹੀਂ ਇਹ ਬੱਚੀ ਵਾਲ ਦੇਖ ਕੇ ਕੁਝ ਸਿੱਖੋ ਕਿ ਜੇ ਬੱਚੀ ਨੇ ਅੱਜ ਐਡਾ ਵੱਡਾ ਚੈਲੰਜ ਲੈ ਲਿਆਵਾ ਮੈਂ ਕੁਝ ਬਣ ਕੇ ਵਿਖਾਉਣਾ ਮੈਂ 30 ਸਾਲ ਖੋਲ ਕੇ ਲੋਕਾਂ ਨੂੰ ਇੱਕ ਨਵੀਂ ਸੇਧ ਦੇਣੀ ਆ ਇਹਦੇ ਵਾਲੇ ਵੇਖ ਕੇ ਇਹ ਬੱਚੀ ਦੇ ਕੋਸ਼ ਲੈ ਕੇ ਸਿੱਖੋ ਔਰ ਆਪਣੀ ਪੜ੍ਹਾਈ ਨਾ ਛੱਡੋ ਮੈਂ ਇਹ ਬੱਚੀ ਨੂੰ ਕਹਾਂਗਾ ਕਿ ਆਪਣੀ ਪੜ੍ਹਾਈ ਆਪਣੀ ਵੀ ਨਾ ਛੱਡਣੀ ਤੇ ਪੜ੍ਹਾਈ ਦੀ ਛੱਡਣੀ ਪੜ੍ਹਾਈ ਨਾਲ-ਨਾਲ ਕੰਪਲੀਟ ਕਰਨੀ ਆ ਔਰ ਜਿਹੜਾ ਸਟਾਲ ਹੈ ਵੀ ਚੱਲਦਾ ਜਾਵੇ ਤੋਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਆ ਜਿਹੜੇ ਭੈਣ ਭਰਾ ਦੀ ਸਪੋਰਟ ਕਰਨੀ ਚਾਹੁੰਦੇ ਆ ਉਹ ਜਦੋਂ ਆਉਂਦੇ ਜਾਂਦੇ ਆ ਅਮਰਸਰ ਆਉਂਦਿਆਂ ਹੋਇਆਂ ਇਹਦੇ ਸਟਾਲ ਦੇ ਉੱਤੇ ਖਲੋ ਕੇ ਚਾਹ ਪੀ ਕੇ ਜਾਣ ਔਰ ਭੈਣ ਨੂੰ ਹੌਸਲਾ ਦੇਣ ਇਹ ਬੇਟੀ ਨੂੰ ਵੀ ਹੌਸਲਾ ਦੇਣ ਇੱਥੇ ਆ ਕੇ ਜਦੋਂ ਆਪਾਂ ਚਾਹ ਦਾ ਕਪੀਵਾਂਗੇ ਇਹ ਬੇਟੀ ਨੂੰ ਇੱਕ ਹੌਸਲਾ ਮਿਲ ਜਾਵੇਗਾ ਜਿਹੜਾ ਨਾਮ ਕੀ ਹੋਦਾ ਹੈ ਕੋਮੈ ਪ੍ਰੀਤ ਕੌਰ 17 ਸਾਲ ਕੈਰੀ ਇਸ ਤਰ੍ਹਾਂ ਲੋੜਾ ਪੈ ਰਿਹਾ ਤੁਹਾਨੂੰ ਕੀ ਲੱਗੇਗੀ ਮਜਬੂਰੀ ਇਸ ਤਰ੍ਹਾਂ ਦੀ ਆ ਕਿ ਫਾਦਰ ਨੇ ਚੜਤਾ ਤੇ ਮੰਮਾ ਮੇਰੇ ਕੰਮ ਨੇ ਨਾ ਜ਼ਿਆਦਾ ਕਰ ਸਕਦੇ ਸੋ ਦੈਟਸ ਦਾ ਆਹਰ ਕਿ ਲੋਣਾ ਪਿਆ ਕਿਉਂਕਿ ਹੋਰ ਕੋਈ ਕਮਾਈ ਦਾ ਤਾਜ ਨਹੀਂ ਹੈਗਾ ਕੀ ਕਰਦੇ ਸੀ ਕਰਦੇ ਸੀ ਨਸ਼ਾ ਕਰਦੇ ਛੱਡਤਾ ਸੀ ਸਾਨੂੰ ਕਿੰਨੇ ਜੇ ਤੁਸੀਂ ਇਹ ਹਾਂਜੀ ਕਿੰਨੇ ਮਾੜੇ ਹਾਲਾਤਾਂ ਚ ਰਹੇ ਤੁਸੀਂ ਹਾਲਾਤ ਤਾਂ ਇਹ ਜੀ ਬਹੁਤ ਜ਼ਿਆਦਾ ਮਾੜੇ ਨੇ ਬਹੁਤ ਜ਼ਿਆਦਾ ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ ਬਾਬਾ ਜੀ ਆਪਣੀਆਂ ਪਿਆਰੀਆਂ ਜਨਨੇ ਤੁਹਾਡੇ ਪਤਾ ਨਹੀਂ ਕਿ ਉਹ ਖਾਸ ਕਰਕੇ ਸਰ ਉਹਨਾਂ ਦੇ ਪਿਤਾਵਾ ਉਹਦਾ ਨਹੀਂ ਆਗਾ ਕਿਉਂਕਿ ਜਿਹੜਾ ਪਿਤਾ ਹੁੰਦਾ ਨਾ ਕਦੀ ਬੱਚਿਆਂ ਨੂੰ ਥੱਕਾ ਨਹੀਂ ਦਿੰਦਾ ਚਲੋ ਬੱਚਿਆਂ ਨੂੰ ਕੀ ਆਪਣੇ ਘਰ ਵਾਲੇ ਨਹੀਂ ਨੂੰ ਥੱਕਾ ਦਿੰਦਾ ਚਲੋ ਜੇ ਥੱਕਾ ਦਿੱਤਾ ਵਾ ਬੱਬਾ ਹੀ ਨੇ ਸਾਨੂੰ ਆਪਣਾ ਦਰ ਦਿੱਤਾ ਸੀ ਪ੍ਰਮਾਤਮਾ ਨੇ ਆਪਣਾ ਪਿਓ ਮੰਨਿਆ ਉਹਨੇ ਆਪਣੀ ਮਾਂ ਮੰਨਿਆ ਐਤਕੀ ਸਾਡੇ ਕੋਲ ਮਾਂ ਪਿਓ ਸਾਡਾ ਮੇਰੀ ਮਾਂ ਹੈਗੀ ਆ ਕਿੰਨੇ ਕਿ ਮਾੜੇ ਹਲਾਤਾਂ ਦੇ ਵਿੱਚ ਰਹੇ ਹਲਾਤ ਵਿੱਚ ਬਹੁਤ ਜ਼ਿਆਦਾ ਮਾੜੇ ਸੀ ਦਿਹਾੜੀਆਂ ਕਰਨੀਆਂ ਲੋਕਾਂ ਦੇ ਘਰਾਂ ਦੇ ਕੰਮ ਕਰਨੇ ਮੱਜਾਂ ਨਹੀਂ ਤਾਰਾਂ ਚੋਣੀਆਂ ਕਦੀ ਸੋਚਿਆ ਨਹੀਂ ਕਿ ਮਮਾ ਮੇਰੇ ਨੇ ਕਿ ਮੈਨੂੰ ਜੱਟ ਜ਼ਿੰਮੇਵਾਰਾਂ ਦਿੱਤੀ ਹੋ ਕੇ ਇਹ ਕੰਮ ਕਰਨੇ ਪੈਣਗੇ ਹਾਂਜੀ ਪਲੱਸ 2 ਕਲਾਸ ਜਦੋਂ ਸਾਲ ਲਾਇਆ ਰਿਸ਼ਤੇਦਾਰ ਭਾਂਤਰਾ ਆਣ ਕੇ ਇਸਨੇ ਸਾਥ ਦਿੱਤਾ ਨਹੀਂ ਸਾਰੇ ਨੇ ਛੱਡ ਤੁਸੀਂ ਸਾਰੇ ਆ ਹੀ ਕਹਿੰਦੇ ਸੀ ਤੁਸੀਂ ਚਾਹ ਦੀ ਰੇੜੀ ਲਾ ਲਈ ਆ ਸਾਡੀ ਬੇਇੱਜ਼ਤੀ ਕਰਾਤੀ ਆ ਸਾਨੂੰ ਐਦਾਂ ਕਰਾਤਾ ਸਾਨੂੰ ਉਦਾਂ ਕਰਾਤਾ ਵਾ ਭਈ ਸਾਡੇ ਹੁਣ ਰੇੜੀ ਆ ਕੁਝ ਥਾਂ ਬਾਅਦ ਜਿਸ ਦਿਨ ਕੈਫੇ ਜਾਂ ਮੇਰਾ ਲਾਸਟ ਡ੍ਰੀਮ ਹੈ ਇਹਨੂੰ ਬ੍ਰਾਂਡ ਬਣਾਣਾ ਉਸ ਦਿਨ ਤੁਸੀਂ ਹੀ ਕਹਿਣਾ ਸਾਡੀ ਖਾਨਦਾਨਨੀ ਦੀ ਕੁੜੀ ਨੇ ਬ੍ਰਾਂਡ ਬਣਾਇਆ ਸੋ ਮੋਸਟ ਵੈਲਕਮ ਮੇਰੇ ਬ੍ਰਾਂਡਸ ਤੁਹਾਡੇ ਰਿਸ਼ਤੇਦਾਰ ਕਾਫੇ ਚ ਉਦੋਂ ਆਇਆ ਜਦੋਂ ਬ੍ਰਾਂਡ ਬਣ ਗਿਆ ਪਹਿਲਾਂ ਮੇਰੇ ਘਰ ਨਾਲ ਆਇਓ ਜਿੱਦੈ ਤੁਸੀਂ ਕੱਢਦੇ ਉਹਨਾਂ ਬ੍ਰਾਂਡਸ ਕੁੜੀਆਂ ਨੇ ਇਸ ਏਰੀਆ ਤੋਂ ਲੀਆਂ ਨੇ ਇਹ ਚੀਜ਼ ਮਤਲਬ ਮੋਟੀਵੇਟ ਨਹੀਂ ਕਿਸੇ ਨੇ ਕੀਤਾ ਡੀਮੋਟੀਵੇਟ ਕੀਤਾ ਕਿ ਤੁਸੀਂ ਚਾਹ ਵਾਲਿਓ ਆ ਬਟ ਆ ਡੋਟ ਕੇਅਰ ਬਿਕੋਜ਼ ਤਾਨੇ ਮੈਨੇ ਮੱਝ ਦੇ ਰਹਿੰਦੇ ਨੇ ਤਾਂ ਇਹ ਬੰਦਾ ਸੰਭਲਦਾ ਕਿਉਂਕਿ ਕਿਉਂ ਨਾਲ ਜਾਂ ਬਦਾਮਾਂ ਨਕਲ ਨਹੀਂ ਆਉਂਦੀ ਹੈਗੀ ਅੰਦਰ ਠੋਕਰਾਂ ਨਾਲ ਤੇ ਮਿਹਣਿਆਂ ਨਾਲ ਆਉਂਦੀ ਆ ਚਲੋ ਥੈਂਕਸ ਜਿਨ੍ਹਾਂ ਨੇ ਮੈਨੂੰ ਤਾਨੇ ਮਾਰੇ ਨੇ ਆਮੋਸੋ ਸਟਰੋਂਗ ਤੇ ਤਾਂ ਇਹ ਮੇਰੀ ਆ ਚੀਜ਼ ਮੇਰਾ ਬ੍ਰਾਂਡ ਮੇਰੇ ਕੋਲ ਛੋਟੀ ਜੀ ਇੱਕ ਰੇੜੀ ਆ ਇਹ ਹੀ ਸਮਝੋ ਮੇਰਾ ਬ੍ਰਾਂਡ ਆ ਕੁਝ ਟਾਈਮ ਲੱਗੂਗਾ ਇਹਨੂੰ ਅੱਗੇ-ਅੱਗੇ ਵਧਾਉਣ ਤੇ ਸੋ ਸਟੈਪ ਬਾਈ ਸਟੈਪ ਹਰ ਇੱਕ ਚੀਜ਼ ਬਣਦੀ ਆ ਸੁਪਨਾ ਤੇ ਆਹੀ ਆ ਕਿ ਕੋਮਲ ਸਤਗੁਰੂ ਨੂੰ ਤੇ ਇਸ ਚਾਲ ਨੂੰ ਅੱਗੇ ਵਧਾਣਾ ਮੈਂ ਐਡ-ਆਨ ਚੀਜ਼ਾਂ ਕਰੂੰਗੀ ਨਾਲ-ਨਾਲ ਕਿਉਂਕਿ ਕੱਲੀ ਚਾਹ ਨਾਲ ਕੰਮ ਨਹੀਂ ਚੱਲਣਾ ਹਰ ਇੱਕ ਬ੍ਰਾਂਡ 'ਚ ਆਪਸ਼ਨਸ ਹੁੰਦੀਆਂ ਨੇ ਮੈਂ ਵੀ ਆਪਸ਼ਨਸ ਸਰ ਰੱਖੂੰਗੀ ਤੇ ਬਾਕੀ ਕੰਮ ਅੱਪਾ ਚਲਾਵਾਂਗੇ ਸਟੈਪ ਬਾਈ ਸਟੈਪ 950105470695010 churindia7006 with the google pay and ਨਾਮ ਕੋਮਲ ਪ੍ਰੀਤਕੌਰ ਐਡਰੈਸ ਮੇਰਾ ਵਾ ਅੰਮ੍ਰਿਤਸਰ ਜਲੰਧਰ ਰੋਡ ਸ਼ੀ ਦਰਸ਼ਨ ਫੇਰੂਮਾਨ ਪਬਲਿਕ ਸਕੂਲ ਤੋਂ ਸਾਹਮਣੇ ਆ ਸਤਿਗੁਰੂ ਟੇਸਟਾਲ ਟਾਈਮਿੰਗ ਮਾਰਨਿੰਗ 6 ਵਜੇ ਤੋਂ ਸ਼ਾਮ ਦੇ 6:30 ਵਜੇ ਤੱਕ